ਬਾਈ, ਚਾਹ ਪੀਣੀ ਆ ਯਾਰ।
ਚਾਹ ਪੀਣੀ ਹੈ? ਚੱਲ, ਲਾਉਣੇ ਆ ਗੱਡੀ ਹੋਟਲ ਤੇ ਵਧੀਆ ਜਿਹਾ ਦੇਖ ਕੇ ਕੋਈ।
ਹਾਂ, ਕੋਈ ਘੈਂਟ ਜਿਹਾ ਹੋਵੇ ਜਿਹੜਾ ਵੀ ਪਤਾ ਲੱਗੇ ਵੀ ਚਾਹ ਪੀਤੀ ਆ।
ਬਸ ਠੀਕ ਆ, ਠੀਕ ਆ।
ਬਾਈ, ਚਾਹ ਬੜੀ ਸਵਾਦ ਸੀ।
ਸਹੀ ਗੱਲ ਆ ਯਾਰ।
ਉਹਦਾ ਵਿਊ ਦੇਖ ਕਿੰਨਾ ਘੈਂਟ ਆ ਨਾ ਬਾਈ।
ਵਿਊ ਇੱਥੇ ਤੁਹਾਡੇ ਕੈਨੇਡਾ ਦਾ ਹੋਰ ਵੀ ਵਧੀਆ ਹੁੰਦਾ ਹੋਣਾ।
ਬਾਈ, ਮੈਂ ਕਹਿੰਦਾ ਕੈਨੇਡਾ ਦੀ ਤਾਂ ਗੱਲ ਹੀ ਛੱਡ ਦੇ, ਆ ਤਾਂ ਕੁਝ ਵੀ ਹੈ ਨਹੀਂ ਉੱਥੇ।
ਯਾਰ, ਬਹੁਤ ਸੋਹਣਾ ਲੱਗਦਾ।
ਜਦ ਉੱਥੇ ਅਮਰੀਕਾ ਦੇ ਬਾਰਡਰ ਕੋਲ ਪੈਂਦੀ ਆ ਨਾ ਛਲ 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 ਛਲ, ਨਜ਼ਾਰਾ ਹੀ ਕੁਝ ਹੋਰ ਆ।
ਯਾਰ, ਕੰਮ ਸੀ। ਚੱਲ ਆਈਫੋਨ ਭੇਜ ਦੇਂਗਾ ਬਾਅਦ ਜਾ ਕੇ ਉੱਥੇ?
ਆਈਫੋਨ? ਹਾਂ ਬਾਈ, ਭੇਜ ਦੂੰਗਾ। ਉਹ ਹਲੇ ਸਿੱਕੇ ਨੇ, ਜਦੋਂ ਥੋੜੇ ਜਿਹੇ ਵੱਡੇ ਹੋ ਗਏ ਨਾ ਦਰਖਤਾਂ ਨੂੰ ਲੱਗ ਕੇ, ਫਿਰ ਮੈਂ ਭੇਜ ਦੂੰਗਾ।
ਕੀ ਮਤਲਬ ਬਾਈ ਤੇਰਾ ਯਾਰ?
ਉਹ ਬਾਈ, ਇਹੀ ਤਾਂ ਤੈਨੂੰ ਚੀਜ਼ ਦਾ ਪਤਾ ਨਹੀਂ ਹੈਗਾ। ਅਸੀਂ ਮਿਹਨਤ ਕਰਦੇ ਆਂ, 24-24 ਘੰਟੇ ਟਰਾਲਾ ਚਲਾਉਂਦੇ ਆਂ ਅਸੀਂ।
ਯਾਰ, ਮੈਂ ਤਾਂ ਤੁਹਾਨੂੰ ਕਿਹਾ ਸੀ ਚੱਲ ਦੋਸਤ ਆ ਮੇਰਾ।
ਉਹ ਕਹਿਣ ਦੀ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਭੇਜ ਦੂੰ, ਗੱਡੀ ਲੈ ਲਈਂ ਚਾਹੇ। ਮਿਹਨਤ ਕਰਦੇ ਆਂ ਅਸੀਂ, ਮਿਹਨਤ। ਤੁਹਾਨੂੰ ਕੀ ਲੱਗਦਾ ਕੈਨੇਡਾ ਵਾਲੇ ਕੋਠੀਆਂ ਐਵੇਂ ਪੈ ਜਾਂਦੀਆਂ ਨੇ? ਉੱਥੇ ਇੱਕ ਇੱਕ ਡਾਲਰ ਨੂੰ ਪਤਾ ਕਿੰਨਾ ਕਿੰਨਾ ਟਾਈਮ ਲੱਗਦਾ?
ਸਹੀ ਗੱਲ।
ਤੁਹਾਨੂੰ ਕੱਪੜੇ ਪਹਿਨਾਵੇ ਤੋਂ ਹੀ ਲੱਗਦਾ ਵਾ ਕਿ ਅਸੀਂ ਕੈਨੇਡਾ ਵਾਲੇ ਆ। ਉੱਥੇ ਜਾ ਕੇ ਦੇਖੋ ਵੀ ਕੀ ਬੀਤਦੀ ਸਾਡੇ ਨਾਲ। 24 ਘੰਟੇ 'ਚ ਇੱਕ ਇੱਕ ਵਾਰੀ ਰੋਟੀ ਖਾਈਦੀ ਆ। ਤੇ ਆ ਜਿਹੜੀਆਂ ਸਾਡੀਆਂ ਕੋਠੀਆਂ ਨੇ, ਇਹ ਸਿਰਫ ਇਹੀ ਨੇ ਸਾਡੇ ਕੋਲ, ਹੋਰ ਕੁਝ ਨਹੀਂ। ਅਸੀਂ ਤਾਂ ਆਪਣੇ ਰਿਸ਼ਤਿਆਂ ਤੋਂ ਦੂਰ ਬੈਠੇ ਆ। ਰਿਸ਼ਤੇਦਾਰ ਸਾਨੂੰ ਭੁੱਲ ਚੁੱਕੇ ਆ, ਉਹਨਾਂ ਨੂੰ ਸਾਡਾ ਕੀ ਦੇਖਦਾ ਲੋਕਾਂ ਨੂੰ? ਸਾਡਾ ਸਿਰਫ ਪੈਸਾ ਦੇਖਦਾ ਲੋਕਾਂ ਨੂੰ, ਹੋਰ ਤਾਂ ਨਹੀਂ ਕੁਝ ਦੇਖਦਾ। ਬਸ ਕੈਨੇਡਾ ਚੋਂ ਆਇਆ ਵਾ, ਠੀਕ ਆ, ਚਾਰ ਪੈਸੇ ਹੋਣਗੇ, ਕਹਿ ਦੋ, ਕੋਈ ਚੱਕਰ ਨਹੀਂ ਹੈਗਾ। 24-24 ਘੰਟੇ ਵੀਰੇ ਕੰਮ ਕਰਨਾ ਪੈਂਦਾ ਵਾ। ਵੀਕਐਂਡ ਤੇ ਜਾ ਕੇ ਵੀ 48 ਘੰਟੇ ਲਾਉਣੇ ਪੈਂਦੇ ਨੇ ਸਾਨੂੰ।
ਸਹੀ ਗੱਲ।
ਐਦਾਂ ਡਾਲਰ ਬਣਨੇ ਸੌਖੇ ਨਹੀਂ ਹੈਗੇ। ਤੁਸੀਂ ਵੀ ਇੰਡੀਆ 'ਚ ਮਿਹਨਤ ਕਰੋ, ਮਿਹਨਤ ਕਰਕੇ ਲਓ ਜਿਹੜਾ ਕੁਝ ਮਰਜ਼ੀ ਲਓ, ਆਈਫੋਨ ਛੱਡ ਚਾਹੇ ਗੱਡੀ ਲਓ ਤੁਸੀਂ। ਜਾਂ ਇਹ ਅਸੀਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਵੀਡੀਓ ਨਹੀਂ ਬਣਾਈ, ਇੱਕ ਅਸੀਂ ਸਿਰਫ ਲੋਕਾਂ ਨੂੰ ਮੈਸੇਜ ਦਿੱਤਾ ਵੀ ਲੋਕ ਆਪਣੇ ਕੀ ਕਰਦੇ ਨੇ ਵੀ ਕੈਨੇਡਾ ਚੋਂ ਆਇਆ ਵਾ, ਵੀ ਸੋਚ ਲਓ ਵੀ ਉਹਨੂੰ ਪੈਸੇ ਦੇ ਦਿਓ ਜੀ, ਆਹ ਦੇ ਦਿਓ ਸਾਨੂੰ, ਆਹ ਭੇਜ ਦਿਓ। ਸੋ ਇਸ ਕਰਕੇ ਇਸ ਵੀਡੀਓ ਨੂੰ ਸੀਰੀਅਸ ਨਾ ਲਿਆ ਜਾਵੇ, ਇੱਕ ਅਸੀਂ ਸਿਰਫ ਲੋਕਾਂ ਨੂੰ ਮੈਸੇਜ ਦਿੱਤਾ। So keep supporting, like and share ਜ਼ਰੂਰ ਕਰਿਓ ਜੇ ਸਾਡਾ ਤੁਹਾਨੂੰ ਮੈਸੇਜ ਵਧੀਆ ਲੱਗਿਆ। Thank you so much.